ਤੇ ਮੈਂ ਪਹਿਲਾਂ ਇਹਨੂੰ ਕੰਟਰੋਲ ਕਰਕੇ ਫੇਰ ਜਾਣਾ।
ਬਹੁਤ ਮੈਂ ਮੈਂ ਤਾਂ ਮੈਨੂੰ ਅੱਜ ਰਾਤ ਨੂੰ ਹੀ ਪਤਾ ਲੱਗਿਆ ਸੀ।
ਧੰਨਵਾਦ ਕਰ ਲਿਆ।
ਮੈਂ ਬਹੁਤ ਬਾਬਾ ਜੀ ਦੇ, ਮੈਂ ਕਿਹਾ ਜੀ ਜ਼ਰੂਰ ਦਰਸ਼ਨ ਕਰਕੇ ਆਉਣੇ ਜੀ।
ਅੱਛਾ ਅੱਛਾ,
ਮੈਂ ਵੀ ਇਸ ਯੋਗਦਾਨ ਪਾਉਣਾ ਚਾਹੁੰਦਾ ਜੀ ਇਸ ਇਸ ਵੱਡੀ ਜੰਗ ਦੇ ਵਿੱਚ।
ਠੀਕ ਹੈ, ਠੀਕ ਹੈ।
ਹਾਂਜੀ
ਹੱਕ ਵੀ ਬਣਦਾ ਤੁਹਾਡਾ ਨਾਲ, ਬਾਬੇ ਦੇ ਨਾਲ ਪੁਰਾਣੇ ਜੁੜੇ ਜੇ,
ਹਾਂਜੀ ਹਾਂਜੀ ਹਾਂਜੀ
ਅਸਲ ਵਿੱਚ ਅਸਲ ਵਿੱਚ ਨਾ ਰਾਸ਼ਨ ਤੇ ਬਹੁਤ ਆ ਰਿਹਾ,
ਜੁੜੇ ਜੇ, ਅਸੀਂ ਕਿਹੜੇ ਨਵੇਂ ਆ ਜੀ।
ਹਾਂਜੀ।
ਰਾਸ਼ਨ ਬਹੁਤ ਆ ਰਿਹਾ।
ਨਹੀਂ, ਮੈਂ ਸੋਚਿਆ ਕਿ ਜੇ ਡੀਜ਼ਲ ਦੀ ਸੇਵਾ ਜਾਂ ਕੋਈ ਕੈਸ਼
ਉਹ ਠੀਕ ਆ, ਪਰ ਅਜੇ ਥੋੜਾ ਜਿਹਾ ਆਪਾਂ ਨੂੰ ਰੁਕਣ ਦੀ ਲੋੜ ਆ, ਥੋੜੀ ਜਿਹੀ ਰੁਕਣ ਦੀ ਲੋੜ ਆ ਕਿ ਮਾੜਾ ਜਿਹਾ ਪਾਣੀ ਉੱਤਰ ਜਾਵੇ, ਫਿਰ ਸਰਵੇ ਕਰਕੇ ਕਿਹਨੂੰ ਲੋੜ ਆ, ਕਿਉਂਕਿ ਰਾਹ 'ਚ ਖੂਹੀ ਜਾਂਦੇ ਸਾਡੀਆਂ ਗੱਡੀਆਂ ਆਈਆਂ ਕੋਈ ਨਹੀਂ ਗੱਲ।
ਹੈ। ਹਾਂ ਹਾਂ ਇੱਕ ਤਾਂ ਜੀ ਮੈਂ ਮੈਂ ਇੱਕ ਥੋੜਾ ਮੋਟਾ ਜੇ ਕੋਈ ਸੇਵਾ ਹੀ ਹੈ ਦਿਲੋਂ ਜਿਹੜੇ ਹੈਗੇ ਜਿਹੜੇ ਕਰਨਾ ਚਾਹੁੰਦਾ ਜੀ। ਤੇ ਮੈਂ ਇੱਕ ਤਾਂ ਮੈਂ ਬੇਨਤੀ ਕਰਨਾ ਚਾਹੁੰਦਾ ਜੀ ਕਿ ਡੀਜ਼ਲ ਜਿੰਨਾ ਵੀ ਲੋੜ ਹੋਏ, ਇੱਕ ਡੀਜ਼ਲ ਇੱਕ ਮਿੰਟ ਇੱਕ ਮਿੰਟ ਇੱਕ ਡੀਜ਼ਲ ਦੀ, ਇੱਕ ਟਰੈਕਟਰਾਂ ਦੀ ਜੇ ਜੀ ਲੋੜ ਪਏ ਟਰੈਕਟਰ
ਠੀਕ ਹੈ,
ਓਏ ਬਾਬਾ ਭੇਜਣ ਵਾਲਾ ਭੇਜਦੇ ਆ, ਅੱਗੇ ਸਹੀ ਜਗ੍ਹਾ ਤੇ ਪਹੁੰਚ
ਪਹੁੰਚ ਨਹੀਂ ਰਿਹਾ। ਹੁਣ ਅਸੀਂ ਕੀ ਕੀਤਾ ਜੀ, ਮੈਂ ਬਾਬਾ ਜੀ ਕੱਲ੍ਹ ਅਸੀਂ ਤਕਰੀਬਨ ਪੰਜ ਸੌ ਟਰੱਕ ਇਕੱਠਾ ਕਰ ਚਾਰੇ ਦਾ, ਪੰਜ ਸੌ ਟਰੱਕ ਤੂੜੀ ਦਾ ਇਕੱਠਾ ਕਰ ਲਿਆ ਜੀ, ਫੌਗਿੰਗ ਮਸ਼ੀਨ ਕਰ ਲਈ, ਤੀਹ ਹਜ਼ਾਰ ਕੁਇੰਟਲ ਕਣਕ ਕਰ ਲਈ। ਉਹ ਜੇ ਇੱਕ ਤਾਂ ਗਰੀਬਾਂ ਵਾਸਤੇ, ਇੱਕ ਅਸੀਂ ਬੀ ਵਾਸਤੇ ਮੈਂ ਸਾਰੀ ਇਕੱਠੀ ਕਰਾ ਲਈ। ਫਿਰ ਜਦੋਂ ਪਾਣੀ ਥੱਲੇ ਜਾਊਗਾ ਜੀ ਤੇ ਫਿਰ ਡੀਜ਼ਲ ਦਸ ਲੱਖ ਲੀਟਰ ਅਸੀਂ ਪਲਾਨ ਬਣਾ ਕੇ ਦਸ ਲੱਖ ਲੀਟਰ ਜਿੱਥੇ ਜਿੱਥੇ ਕਿਸਾਨ ਨੂੰ ਲੋੜ ਹੈ ਉਹ ਸੇਵਾ ਕਰਾਂਗੇ।
ਠੀਕ ਹੈ।
ਤੇ ਆਪ ਜੀ ਪਰ ਆਪ ਜੀ ਜੇ ਆਪ ਜਿਵੇਂ ਆਪ ਜੀ ਕਹੋ, ਹਾਂ ਹਾਂ, ਔਰ
ਅਸੀਂ ਆ ਪਿਛਲੇ ਸਾਲ ਅਸੀਂ ਪੱਧਰੀਆਂ ਕੀਤੀਆਂ ਤੇਜ਼ ਜਾਂ ਸਾਰੀ
ਪੰਜਾਹ ਪੰਜਾਹ ਟਰੈਕਟਰ,
ਬਹੁਤ ਲੋੜ ਹੈ, ਬਹੁਤ ਲੋੜ ਹੈ ਜੀ, ਬਹੁਤ।
ਅਸੀਂ ਟਰੈਕਟਰ ਲਾ ਕੇ ਪੱਧਰੇ ਕੀਤੇ ਆ, ਅਸੀਂ ਪੱਧਰੀਆਂ ਕੀਤੀਆਂ ਸਾਲ ਚ ਪੱਧਰੀਆਂ ਕਰਕੇ
ਪੰਜਾਹ ਪੰਜਾਹ ਟਰੈਕਟਰ ਚੱਲਦੇ ਨੇ ਬਾਬਾ ਜੀ।
ਨਹੀਂ, ਮੈਂ ਉਹੀ ਕਹਿ ਰਿਹਾ ਜੀ, ਟਰੈਕਟਰ ਵੀ ਅਸੀਂ ਆਪ ਜੀ ਜੇ ਆਪ ਜੀ ਆਦੇਸ਼ ਦੇਣ ਅਸੀਂ ਉੱਥੋਂ ਭੇਜ ਦਾਂਗੇ ਜੀ ਪੰਜਾਬ ਦੂਜੇ ਸਾਡੇ ਜਿੱਥੇ ਕਿਹੜੇ ਹਲਕੇ 'ਚ ਪ੍ਰੋਬਲਮ ਨਹੀਂ ਨਾ।
ਉਹ ਫੇਰ ਉਹ ਹਾਲ ਹੋ ਗਿਆ, ਕਿਉਂਕਿ ਸਾਡੇ ਤੋਂ ਏਰੀਆ
ਆਪ ਜੀ ਜਿੱਥੇ ਵੀ ਕੋਈ ਸਾਡੀ ਲੋੜ ਪਈ ਨਾ ਜੀ ਸਾਧਨਾਂ ਦੀ ਤੇ ਡੀਜ਼ਲ ਦੀ ਜਾਂ ਕਿਤੇ, ਆਪ ਜੀ ਆਦੇਸ਼ ਕਰਦੇ ਤੇ ਮੈਂ ਨਾਲ ਦੇ ਨਾਲ ਉੱਥੇ ਪਹੁੰਚਾ ਦੇਣਾ।
ਠੀਕ ਹੈ ਜੀ,
ਹਾਂ, ਜਿੱਥੇ ਵੀ ਸਾਡੇ ਕਾਰਡ ਸਾਰੀ ਅਸੀਂ ਸਾਰੇ ਅਸੀਂ ਤਿਆਰੀ 'ਚ ਹੈ।
ਠੀਕ ਹੈ ਜੀ।
ਜਿ- ਜਦੋਂ ਵੀ ਕਿਤੇ ਟੈਲੀਫੋਨ ਆ ਜਾਏ। ਮੇਰਾ ਇੱਕ ਆ ਮੁੰਡਾ ਜੀ ਸਾਡਾ ਇੱਥੇ ਇੱਥੇ ਖੜਾ ਨਛੱਤਰ ਹੈ ਸਾਡਾ, ਇੱਥੇ ਹੀ ਰਹਿੰਦਾ।
ਮੈਂ ਕਰ ਲਿਆ ਜੀ ਨੰਬਰ।
ਇਹ ਨੰਬਰ ਲੈ ਲੈ ਯਾਰ ਨਛੱਤਰ ਦਾ।
ਹੱਲ ਕਰ ਲਿਆ, ਆ ਕਰ ਲਿਆ ਸਾਰਾ
ਤੁਹਾਡੇ ਪਿੰਡ ਹੀ ਆ,
ਬਾਬਾ ਜੀ ਦਾ ਜਦੋਂ ਹੀ ਫੋਨ ਆਇਆ, ਬਾਬਾ ਜਦੋਂ ਹੀ ਫੋਨ ਨਾਲ ਦੇ ਨਾਲ ਦੱਸ ਦਿਓ ਜੋ ਚੀਜ਼ ਦੀ, ਜਿਵੇਂ ਆਪਾਂ ਟਰੈਕਟਰਾਂ ਦੀ, ਡੀਜ਼ਲ ਦੀ ਜਾਂ ਕਿਸੇ ਚੀਜ਼ ਦੀ।
ਉੱਥੇ ਵੀ ਹੁਣ ਬਾਬਾ ਲਾਗੇ ਆ ਤਾਂ ਡੀਜ਼ਲ ਡੋਲ ਦਿੱਤਾ ਵਾ ਬਾਬੂਪੁਰਾ ਦਾ, ਬਾਬੂਪੁਰਾ ਡੀਜ਼ਲ ਦਿੱਤਾ ਵਾ, ਸਾਰਾ ਕੁਝ ਕੰਮ ਕੀਤਾ, ਲੋਕ ਬਹੁਤ ਵਧੀਆ ਕਰ ਰਹੇ ਆ।
ਹਾਂਜੀ, ਹਾਂ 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 ਹਾਂਜੀ। ਨਹੀਂ, ਆਪਣਾ ਫਰਜ਼ ਹੈ ਜੀ, ਫਰਜ਼ ਬਣਦਾ ਜੀ, ਆਪਣੀ ਕੌਮ ਦਾ ਫਰਜ਼ ਬਣਦਾ।
ਇਹ ਚਾਹੀਦਾ, ਫਰਜ਼ ਵੀ ਬਣਦਾ ਵਾ। ਹਾਂ
ਪਰ ਮੈਂ ਬਾਬਾ ਜੀ ਇੰਨੀ ਜਿਹੜੀ ਖੁਸ਼ੀ ਹੈ ਕਿ ਕੌਮ ਚੜ੍ਹਦੀ ਕਲਾ 'ਚ
ਇਹ ਚ ਕੋਈ ਸ਼ੱਕ ਵਾਲੀ ਗੱਲ
ਹਾਂ, ਮਹਾਰਾਜ ਮੇਰਾ।
ਤੇ ਦੇਖੋ ਨਾ ਸੈਂਟਰ ਨੇ ਨਾ ਸੂਬੇ ਨੇ ਜਾਂ ਕਿਸੇ ਹੋਰ ਦੇਸ਼ ਦੇ ਕੋਨੇ 'ਚੋਂ ਮਦਦ ਆਈ ਹੈ, ਆਪਣੀ ਕੌਮ ਨੇ ਆਪ ਹੀ ਪੈਰਾਂ ਤੇ ਜ਼ਿੰਮੇਵਾਰੀ ਲੈ ਕੇ ਸਾਰਾ ਕੁਝ।
ਨਹੀਂ। ਤੁਸੀਂ ਦੇਖੋ ਦੋ ਹਜ਼ਾਰ ਤੇਈ ਚ ਪਾਣੀ ਘੱਟ ਹੀ ਤੇ ਨੁਕਸਾਨ ਬਹੁਤ ਹੋ ਗਿਆ।
ਹਾਂਜੀ
ਹੁਣ ਪੱਚੀ ਚ ਪਾਣੀ ਵੀ ਵੱਧ ਤਾਂ ਵੀ ਮਹਾਰਾਜ ਕਿਰਪਾ ਨਾਲ ਪੂਰਾ ਕੰਟਰੋਲ ਰਾਤ ਦਿਨ ਫੌਜਾਂ ਉੱਤੇ ਆ।
ਹਾਂ, ਮੈਂ ਦੇਖਿਆ ਬਹੁਤ ਜਗ੍ਹਾ ਤੇ ਬੰਦ ਜਿਹੜਾ ਬੰਨ ਲਏ ਆਪਣੇ ਬੰਦਿਆਂ ਨੇ ਦਿਨ ਰਾਤ ਮਿਹਨਤ ਕਰਕੇ।
ਸਾਰੇ ਪੂਰੇ ਪੰਜਾਬ 'ਚ ਐਂ ਲੱਗੇ, ਪਰ ਸਾਡੇ ਦੋ ਜਥੇਦਾਰ ਪੱਕੇ ਉੱਧਰ ਹੀ ਆ।
ਹਾਂਜੀ।
ਤਾਂ ਠੀਕ ਆ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਹਾਂ ਹਾਂ
ਅੱਠ ਸੱਠ ਹੀ ਰਹਿ ਗਿਆ, ਦੂਜਾ ਖਰਾਬ ਹੋ ਗਿਆ।
ਹੂੰ ਹੂੰ
ਓਏ ਆਪਾਂ ਤੇਲ ਦੇ ਨੰਬਰ ਦਾ ਮੰਗੀਓ, ਤੇਲ ਕਿੰਨਾ ਚਾਹੀਦਾ?
ਚਲੋ ਕਹਿਣ ਦੇ ਪੈਸੇ ਪੈਸੇ ਨੂੰ ਆਪਦੀ ਕੋਈ ਗੱਲ ਦੱਸਣੀ ਹੈ,
ਤੇਲ
ਤੁਸੀਂ
ਸਾਡੀ ਮੁਸ਼ਕਲ ਦੱਸਣੀ ਇਹ।
ਤੇਲ ਦਿਓ ਜੀ, ਡੀਜ਼ਲ ਦਿਓ।
ਡੀਜ਼ਲ ਦਿਓ ਖੁੱਲਾ ਡੁੱਲਾ ਜੀ।
ਟਰੈਕਟਰ ਅਸੀਂ ਵਾਧੂ ਸਾਡੇ ਕੋਲ ਇੱਥੇ ਮਾਰੀ ਮਿਹਰ ਆ, ਤੇ ਡੀਜ਼ਲ ਦੱਸੋ।
ਹਾਂ ਹਾਂ ਤੁਸੀਂ ਕੋਈ ਕਮੇਟੀ ਬਣਾਈ ਹੈ, ਕਿਵੇਂ ਕੀਤੀ ਹੈ?
ਕਮੇਟੀ ਹਾਂਜੀ ਹਾਂਜੀ।
ਤੁਸੀਂ ਕਮੇਟੀ, ਮੈਨੂੰ ਮੇਰਾ ਮਤਲਬ ਤੁਹਾਨੂੰ ਚਾਰ ਹਜ਼ਾਰ ਲੀਟਰ ਭੇਜ ਦਈਏ।
ਨਹੀਂ ਜ਼ਿਆਦਾ ਕਰੀਏ ਜੀ।
ਤੁਸੀਂ ਐਂ ਕਰੋ, ਮੇਰੀ ਗੱਲ ਸੁਣੋ, ਤੇਲ ਦੀ ਕੋਈ ਸਮੱਸਿਆ ਨਹੀਂ, ਚਾਰ ਹਜ਼ਾਰ ਹੁਣ ਲੈ ਲਓ। ਆ ਨਛੱਤਰ ਮੇਰਾ ਮੁੰਡਾ ਪੀਏ ਨਾਲ ਹੈ, ਟੈਲੀਫੋਨ ਕਰ ਦਿਓ, ਉਹਨਾਂ ਵਾਪਸ ਪੇ ਹੋਰ ਭੇਜ ਦਿਓ।
ਬੋਲੇ ਸੋ ਨਿਹਾਲ।
ਫਿਰ ਪੰਜ ਨੂੰ ਧੱਕਾ ਲਾ ਦੇ, ਪੰਜ ਨੂੰ ਲਾ ਦਿਓ ਧੱਕਾ ਜੀ, ਪੰਜ ਨੂੰ ਲਾ ਦਿਓ, ਪਿੰਡ ਬੜਾ ਪੰਜ ਹਜ਼ਾਰ ਕਰਦੇ, ਪੰਜ ਫਿਰ ਲੈ ਲਾਂਗੇ ਅਸੀਂ
ਪੰਜ ਹਜ਼ਾਰ ਲੀਟਰ ਕਰ ਦਿਓ, ਪੰਜ ਹਜ਼ਾਰ ਲੀਟਰ,
ਚਲੋ
ਗੱਲ ਸੁਣ ਲੈਣ ਦੋ ਯਾਰ, ਇੱਕ ਮਿੰਟ।
ਪੰਜ ਹਜ਼ਾਰ ਲੀਟਰ ਤੁਹਾਨੂੰ ਡੀਜ਼ਲ ਆਪਾਂ ਕੱਲ ਭੇਜ
ਉਹ ਲੈ ਕੋਈ ਨਹੀਂ, ਉਹ ਲੈ ਲਾਂਗੇ।
ਆ ਸੋਹਣਿਓ, ਗੱਲ ਸੁਣ ਲਓ।
ਆ ਸਰ ਜੀ।